महीने की जाम।
हाँ?
छह महीने की जाम होएगा।
हाँ।
जगतपुरी के अंदर गए सब साले लोन कत्ता तेज हाथ
भागो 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 भागो।
ਸਾਰੇ ਪ- ਜਿਹੜੇ ਸ਼ੀਸ਼ੇ ਨੇ ਉਹ ਭੰਨੇ ਗਏ ਨੇ ਔਰ ਅੱਗ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ। ਏਸੀ ਬੱਸ ਦੱਸਿਆ ਜਾ ਰਿਹਾ ਦਿੱਲੀ ਦੇ ਵਿੱਚ, ਜਿੱਥੇ ਸਵਾਰੀਆਂ ਇਸ ਦੇ ਵਿੱਚ ਸਵਾਰ ਸੀ, ਸਵਾਰੀਆਂ ਦੇ ਨਾਲ ਭਰੀ ਹੋਈ ਸੀ ਇਹ ਬੱਸ। ਤਾਂ ਮੌਕੇ ਤੇ ਦੇਖੋ ਕਿਸ ਪ੍ਰਕਾਰ ਦਾ ਮਾਹੌਲ ਜਿਹੜਾ ਬਣ ਗਿਆ, ਕਿਵੇਂ ਅੱਗ ਨੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਅਪਡੇਟ ਇਸ ਖਬਰ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਸਵਾਰੀਆਂ ਨੂੰ ਬਚਾ ਲਿਆ ਗਿਆ, ਮਸਾਂ ਮਸਾਂ ਸਵਾਰੀਆਂ ਨੂੰ ਬਾਹਰ ਕੱਢਿਆ, ਕਿਉਂਕਿ ਪਹਿਲਾਂ ਥੋੜੇ ਜਿਹੇ ਹਿੱਸੇ ਨੂੰ ਅੱਗ ਲੱਗੀ ਤੇ ਪਿੱਛੋਂ ਕੋਈ ਅ, ਜਿਹੜਾ ਹੈ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਬਾਈਕਰ ਆ ਰਿਹਾ ਸੀ, ਜਿਸ ਨੇ ਦੱਸਿਆ ਡਰਾਈਵਰ ਨੂੰ ਕਿ ਅੱਗ ਲੱਗੀ ਹੈ ਤੇ ਫਿਰ ਬਾਅਦ ਦੇ ਵਿੱਚ ਡਰਾਈਵਰ ਨੇ ਸਵਾਰੀਆਂ ਨੂੰ ਉਤਾਰਿਆ, ਕੰਡਕਟਰ ਡਰਾਈਵਰ ਨੇ ਇਕੱਠੇ ਹੋ ਕੇ ਸਾਰੀਆਂ ਸਵਾਰੀਆਂ ਉਤਾਰੀਆਂ ਤੇ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਤੁਸੀਂ ਕੀ ਮਾਹੌਲ ਬਣਿਆ ਮੌਕੇ ਤੇ, ਸਾਰਾ ਕੁਝ ਸੜ ਕੇ ਸੁਆਹ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਮੀਂਹ ਜਿਹੜਾ ਪੈ ਰਿਹਾ ਹੈਗਾ ਦਿੱਲੀ ਦੇ ਵਿੱਚ, ਪਰ ਫਿਰ ਵੀ ਦੇਖ ਸਕਦੇ ਹੋ ਮੀਂਹ ਦਾ ਵੀ ਕੋਈ ਅਸਰ ਨਹੀਂ ਹੈ। ਤਾਂ ਦੱਸ ਦਈਏ ਕਿ ਹਾਲਾਂਕਿ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਅੱਗ ਜਿਹੜੀ ਆ ਕਿਉਂ ਲੱਗੀ ਹੈ, ਕੀ ਕਾਰਨ ਰਹੇ ਇਸ ਅੱਗ ਨੂੰ ਲੱਗਣ ਦੇ ਪਿੱਛੇ, ਪਰ ਤੁਸੀਂ ਦੇਖ ਸਕਦੇ ਹੋ ਅ, ਜਿਸ ਹਿਸਾਬ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ ਔਰ ਇਸ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਹੈ। ਲਗਭਗ ਸਾਰੀ ਬੱਸ ਹੀ ਜਿਹੜੀ ਮੱਚ ਚੁੱਕੀ ਹੈ, ਸਾਰੀ ਬੱਸ ਹੀ ਜਿਹੜੀ ਹੈ ਸੜੀ ਪਈ ਹੈ। ਦੇਖੋ ਕਿਵੇਂ ਸਾਰੀ ਬੱਸ ਸੜ ਕੇ ਸੁਆਹ ਹੋਈ ਪਈ ਹੈ, ਲਾਲ ਲਾਲ ਲਪਟਾਂ ਬੱਸ ਦੇ ਵਿੱਚੋਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਿੱਧਾ ਲੈ ਚੱਲਾਂਗੇ ਇੱਕ ਵਾਰ ਵੀਡੀਓ ਤੱਕ।
आज हो ये छह महीने की जाम।
हाँ?
छह महीने की जाम होएगा।
हाँ।
जगतपुरी के अंदर गए सब साले लोन कत्ता तेज हाथ
भागो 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 भागो।
आज हो ये छह महीने की जाम।
हाँ?
छह महीने की जाम होएगा।
हाँ।
जगतपुरी के अंदर गए सब साले लोन कत्ता तेज हाथ
भागो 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 भागो।
ਸਾਰੇ ਪ- ਜਿਹੜੇ ਸ਼ੀਸ਼ੇ ਨੇ ਉਹ ਭੰਨੇ ਗਏ ਨੇ ਔਰ ਅੱਗ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ। ਏਸੀ ਬੱਸ ਦੱਸਿਆ ਜਾ ਰਿਹਾ ਦਿੱਲੀ ਦੇ ਵਿੱਚ, ਜਿੱਥੇ ਸਵਾਰੀਆਂ ਇਸ ਦੇ ਵਿੱਚ ਸਵਾਰ ਸੀ, ਸਵਾਰੀਆਂ ਦੇ ਨਾਲ ਭਰੀ ਹੋਈ ਸੀ ਇਹ ਬੱਸ। ਤਾਂ ਮੌਕੇ ਤੇ ਦੇਖੋ ਕਿਸ ਪ੍ਰਕਾਰ ਦਾ ਮਾਹੌਲ ਜਿਹੜਾ ਬਣ ਗਿਆ, ਕਿਵੇਂ ਅੱਗ ਨੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਅਪਡੇਟ ਇਸ ਖਬਰ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਸਵਾਰੀਆਂ ਨੂੰ ਬਚਾ ਲਿਆ ਗਿਆ, ਮਸਾਂ ਮਸਾਂ ਸਵਾਰੀਆਂ ਨੂੰ ਬਾਹਰ ਕੱਢਿਆ, ਕਿਉਂਕਿ ਪਹਿਲਾਂ ਥੋੜੇ ਜਿਹੇ ਹਿੱਸੇ ਨੂੰ ਅੱਗ ਲੱਗੀ ਤੇ ਪਿੱਛੋਂ ਕੋਈ ਜਿਹੜਾ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਬਾਈਕਰ ਆ ਰਿਹਾ ਸੀ, ਜਿਸ ਨੇ ਦੱਸਿਆ ਡਰਾਈਵਰ ਨੂੰ ਕਿ ਅੱਗ ਲੱਗੀ ਹੈ ਤੇ ਫਿਰ ਬਾਅਦ ਦੇ ਵਿੱਚ ਡਰਾਈਵਰ ਨੇ ਸਵਾਰੀਆਂ ਨੂੰ ਉਤਾਰਿਆ। ਕੰਡਕਟਰ ਡਰਾਈਵਰ ਨੇ ਇਕੱਠੇ ਹੋ ਕੇ ਸਾਰੀਆਂ ਸਵਾਰੀਆਂ ਉਤਾਰੀਆਂ ਤੇ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਤੁਸੀਂ ਕੀ ਮਾਹੌਲ ਬਣਿਆ ਮੌਕੇ ਤੇ, ਸਾਰਾ ਕੁਝ ਸੜ ਕੇ ਸੁਆਹ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਮੀਂਹ ਜਿਹੜਾ ਪੈ ਰਿਹਾ ਹੈਗਾ ਦਿੱਲੀ ਦੇ ਵਿੱਚ, ਪਰ ਫਿਰ ਵੀ ਦੇਖ ਸਕਦੇ ਹੋ ਮੀਂਹ ਦਾ ਵੀ ਕੋਈ ਅਸਰ ਨਹੀਂ ਹੈ। ਤਾਂ ਦੱਸ ਦੇ ਕਿ ਹਾਲਾਂਕਿ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਅੱਗ ਜਿਹੜੀ ਆ ਕਿਉਂ ਲੱਗੀ ਹੈ, ਕੀ ਕਾਰਨ ਰਹੇ ਇਸ ਅੱਗ ਨੂੰ ਲੱਗਣ ਦੇ ਪਿੱਛੇ, ਪਰ ਤੁਸੀਂ ਦੇਖ ਸਕਦੇ ਹੋ ਜਿਸ ਹਿਸਾਬ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ ਔਰ ਇਸ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਹੈ। ਲਗਭਗ ਸਾਰੀ ਬੱਸ ਹੀ ਜਿਹੜੀ ਮੱਚ ਚੁੱਕੀ ਹੈ, ਸਾਰੀ ਬੱਸ ਹੀ ਜਿਹੜੀ ਹੈ ਸੜੀ ਪਈ ਹੈ। ਦੇਖੋ ਕਿਵੇਂ ਸਾਰੀ ਬੱਸ ਸੜ ਕੇ ਸੁਆਹ ਹੋਈ ਪਈ ਹੈ, ਲਾਲ ਲਾਲ ਲਪਟਾਂ ਬੱਸ ਦੇ ਵਿੱਚੋਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਿੱਧਾ ਲੈ ਚੱਲਾਂਗੇ ਇੱਕ ਵਾਰ ਵੀਡੀਓ ਤੱਕ।
आगे आगे हो गए छह महीने की जाम, छह महीने की जाम होएगा जगतपुरी के अंदर।
हाँ? हाँ।
गए सब साले लोन कितना तेज हाथ नहीं रहा।
भागो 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 भागो।
आगे आगे हो गए छह महीने की जाम, छह महीने की जाम होएगा जगतपुरी के अंदर।
हाँ? हाँ।
गए सब साले लोन कितना तेज हाथ नहीं रहा।
भागो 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 भागो।
ਸਾਰੇ ਜਿਹੜੇ ਸ਼ੀਸ਼ੇ ਨੇ ਉਹ ਭੰਨੇ ਗਏ ਨੇ ਔਰ ਅੱਗ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ। ਏਸੀ ਬੱਸ ਦੱਸਿਆ ਜਾ ਰਿਹਾ ਦਿੱਲੀ ਦੇ ਵਿੱਚ, ਜਿੱਥੇ ਸਵਾਰੀਆਂ ਇਸ ਦੇ ਵਿੱਚ ਸਵਾਰ ਸੀ, ਸਵਾਰੀਆਂ ਦੇ ਨਾਲ ਭਰੀ ਹੋਈ ਸੀ ਇਹ ਬੱਸ। ਤਾਂ ਮੌਕੇ ਤੇ ਦੇਖੋ ਕਿਸ ਪ੍ਰਕਾਰ ਦਾ ਮਾਹੌਲ ਜਿਹੜਾ ਬਣ ਗਿਆ, ਕਿਵੇਂ ਅੱਗ ਨੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਅਪਡੇਟ ਇਸ ਖਬਰ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਸਵਾਰੀਆਂ ਨੂੰ ਬਚਾ ਲਿਆ ਗਿਆ, ਮਸਾਂ ਮਸਾਂ ਸਵਾਰੀਆਂ ਨੂੰ ਬਾਹਰ ਕੱਢਿਆ, ਕਿਉਂਕਿ ਪਹਿਲਾਂ ਥੋੜੇ ਜਿਹੇ ਹਿੱਸੇ ਨੂੰ ਅੱਗ ਲੱਗੀ ਤੇ ਪਿੱਛੋਂ ਕੋਈ ਜਿਹੜਾ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਬਾਈਕਰ ਆ ਰਿਹਾ ਸੀ, ਜਿਸ ਨੇ ਦੱਸਿਆ ਡਰਾਈਵਰ ਨੂੰ ਕਿ ਅੱਗ ਲੱਗੀ ਹੈ ਤੇ ਫਿਰ ਬਾਅਦ ਦੇ ਵਿੱਚ ਡਰਾਈਵਰ ਨੇ ਸਵਾਰੀਆਂ ਨੂੰ ਉਤਾਰਿਆ। ਕੰਡਕਟਰ ਡਰਾਈਵਰ ਨੇ ਇਕੱਠੇ ਹੋ ਕੇ ਸਾਰੀਆਂ ਸਵਾਰੀਆਂ ਉਤਾਰੀਆਂ ਤੇ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਤੁਸੀਂ ਕੀ ਮਾਹੌਲ ਬਣਿਆ ਮੌਕੇ ਤੇ, ਸਾਰਾ ਕੁਝ ਸੜ ਕੇ ਸੁਆਹ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਮੀਂਹ ਜਿਹੜਾ ਪੈ ਰਿਹਾ ਹੈਗਾ ਦਿੱਲੀ ਦੇ ਵਿੱਚ, ਪਰ ਫਿਰ ਵੀ ਦੇਖ ਸਕਦੇ ਹੋ ਮੀਂਹ ਦਾ ਵੀ ਕੋਈ ਅਸਰ ਨਹੀਂ ਹੈ। ਤਾਂ ਦੱਸ ਦੇ ਕਿ ਹਾਲਾਂਕਿ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਅੱਗ ਜਿਹੜੀ ਆ ਕਿਉਂ ਲੱਗੀ ਹੈ, ਕੀ ਕਾਰਨ ਰਹੇ ਇਸ ਅੱਗ ਨੂੰ ਲੱਗਣ ਦੇ ਪਿੱਛੇ, ਪਰ ਤੁਸੀਂ ਦੇਖ ਸਕਦੇ ਹੋ ਜਿਸ ਹਿਸਾਬ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ ਔਰ ਇਸ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਹੈ। ਲਗਭਗ ਸਾਰੀ ਬੱਸ ਹੀ ਜਿਹੜੀ ਮੱਚ ਚੁੱਕੀ ਹੈ, ਸਾਰੀ ਬੱਸ ਹੀ ਜਿਹੜੀ ਹੈ ਸੜੀ ਪਈ ਹੈ। ਦੇਖੋ ਕਿਵੇਂ ਸਾਰੀ ਬੱਸ ਸੜ ਕੇ ਸੁਆਹ ਹੋਈ ਪਈ ਹੈ, ਲਾਲ ਲਾਲ ਲਪਟਾਂ ਬੱਸ ਦੇ ਵਿੱਚੋਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਿੱਧਾ ਲੈ ਚੱਲਾਂਗੇ ਇੱਕ ਵਾਰ ਵੀਡੀਓ ਤੱਕ।
आज हो ये छह महीने की जाम।
हाँ।
छह महीने की जाम होएगा।
हाँ।
जगतपुरी के अंदर ए सब साले लोन कत्ता तेज हाथ नहीं गया।
भागो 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 भागो।
आज हो ये छह महीने की जाम।
हाँ।
छह महीने की जाम होएगा।
हाँ।
जगतपुरी के अंदर ए सब साले लोन कत्ता तेज हाथ नहीं गया।
भागो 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 भागो।
ਸਾਰੇ ਪ- ਜਿਹੜੇ ਸ਼ੀਸ਼ੇ ਨੇ ਉਹ ਭੰਨੇ ਗਏ ਨੇ ਔਰ ਅੱਗ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ। ਏਸੀ ਬੱਸ ਦੱਸਿਆ ਜਾ ਰਿਹਾ ਦਿੱਲੀ ਦੇ ਵਿੱਚ, ਜਿੱਥੇ ਸਵਾਰੀਆਂ ਇਸ ਦੇ ਵਿੱਚ ਸਵਾਰ ਸੀ, ਸਵਾਰੀਆਂ ਦੇ ਨਾਲ ਭਰੀ ਹੋਈ ਸੀ ਇਹ ਬੱਸ। ਤਾਂ ਮੌਕੇ ਤੇ ਦੇਖੋ ਕਿਸ ਪ੍ਰਕਾਰ ਦਾ ਮਾਹੌਲ ਜਿਹੜਾ ਬਣ ਗਿਆ, ਕਿਵੇਂ ਅੱਗ ਨੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਅਪਡੇਟ ਇਸ ਖਬਰ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਸਵਾਰੀਆਂ ਨੂੰ ਬਚਾ ਲਿਆ ਗਿਆ, ਮਸਾਂ ਮਸਾਂ ਸਵਾਰੀਆਂ ਨੂੰ ਬਾਹਰ ਕੱਢਿਆ, ਕਿਉਂਕਿ ਪਹਿਲਾਂ ਥੋੜੇ ਜਿਹੇ ਹਿੱਸੇ ਨੂੰ ਅੱਗ ਲੱਗੀ ਤੇ ਪਿੱਛੋਂ ਕੋਈ ਅ, ਜਿਹੜਾ ਹੈ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਬਾਈਕਰ ਆ ਰਿਹਾ ਸੀ, ਜਿਸ ਨੇ ਦੱਸਿਆ ਡਰਾਈਵਰ ਨੂੰ ਕਿ ਅੱਗ ਲੱਗ ਗਈ ਹੈ ਤੇ ਫਿਰ ਬਾਅਦ ਦੇ ਵਿੱਚ ਡਰਾਈਵਰ ਨੇ ਸਵਾਰੀਆਂ ਨੂੰ ਉਤਾਰਿਆ, ਕੰਡਕਟਰ ਡਰਾਈਵਰ ਨੇ ਇਕੱਠੇ ਹੋ ਕੇ ਸਾਰੀਆਂ ਸਵਾਰੀਆਂ ਉਤਾਰੀਆਂ ਤੇ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਤੁਸੀਂ ਕੀ ਮਾਹੌਲ ਬਣਿਆ ਮੌਕੇ ਤੇ।